ਚਾਲ ਨੇ ਦੋਸਤੋ, ਅੱਜ ਆਏ ਸੀ ਆਪਾਂ ਬਾਜੀ ਲਾਈਵ ਕਰਨ ਪਿੰਡ ਸਰੌਦ ਕੁੱਪ ਕਲੱਬ ਦੀ, ਜਿੱਥੇ ਦੂਜੀ ਬਾਜੀ ਸੀ ਮੇਰੇ ਵੀਰਿਓ। ਤੇ ਆਪਣੇ ਨਾਲ ਕਾਲਾ ਕੁੱਪ ਸੀ ਵੀਰਾ ਕਾਪੀ ਤੇ ਜਾਸੀਨ ਕਾਲਾ ਕੁੱਪ, ਤੇ ਆਪਾਂ ਕਰਦੇ ਹਾਂ ਗੱਲਬਾਤ। ਆਓ ਤੁਹਾਡੇ ਨਾਲ ਗੱਲਬਾਤ ਕਰਾਉਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਆਪਣੇ ਦਰਸ਼ਕਾਂ ਨੂੰ ਦੱਸੋ, ਅੱਜ ਕਿੰਨੇ ਕਬੂਤਰਾਂ ਨੂੰ ਮੁੱਢ, ਕਿੰਨਾ ਮੁੱਢ ਸੀ, ਕਿੰਨੇ ਕਬੂਤਰ ਉੱਡੇ ਸੀ?
ਠੀਕ ਹੈ ਵੀਰੇ, ਅੱਜ ਕੁੱਪ ਕਲੱਬ ਦੀ ਸਰੌਦ ਦੂਜੀ ਬਾਜੀ ਸੀ, ਬੱਤੀ ਸੌ ਮੁੱਢ ਤੇ ਅੱਜ ਵੀਰੇ ਅਠਾਸੀ ਕਬੂਤਰ ਉੱਡੇ ਸੀਗੇ।
ਇਨਾਮ ਕੀ ਸੀਗਾ?
ਤੇ ਅਠਾਸੀ ਕਬੂਤਰ ਉੱਡੇ ਸੀਗੇ। ਮੋਟਰਸਾਈਕਲ ਸੀ ਪਹਿਲੇ ਨਾਮ, ਦੂਜੇ ਨੂੰ ਕੱਪ, ਤੀਜੇ ਨੂੰ ਕੱਪ। ਜਿਹੜੇ ਆਪਣੀ ਬਾਜੀ ਵੀਰੇ ਸਵੇਰੇ ਸਾਢੇ ਛੇ ਵਜੇ ਉੱਲੇ ਲੱਗੇ ਸੀਗੇ, ਜਿਨ੍ਹਾਂ ਵਿੱਚੋਂ ਸ਼ਾਮ ਨੂੰ ਸੱਤ ਵਜੇ ਵੀਰੇ ਸੱਤ ਕਬੂਤਰਾਂ ਨੇ ਟਾਈਮ ਪੂਰਾ ਕਰਿਆ, ਜਿਨ੍ਹਾਂ ਵਿੱਚੋਂ ਨੰਬਰ ਇੱਕ ਗੁਰਦੀਪ ਰੱਬੋਂ, ਨੰਬਰ ਦੋ ਦਰਸ਼ਨ ਕਿਲਾਰਾਪੁਰ, ਨੰਬਰ ਤਿੰਨ ਗੋਗਾ ਕੰਗਣਵਾਲ, ਨੰਬਰ ਚਾਰ ਹਰਜੀਤ ਚੁਪਕਾ, ਨੰਬਰ ਪੰਜ ਫਜ਼ਲਾ ਕੁੱਪ, ਨੰਬਰ ਛੇ ਡਾਕਟਰ ਸੱਦੋਪੁਰ, ਨੰਬਰ ਸੱਤ ਫਤਿਹ ਕੈਨੇਡਾ। ਇਹ ਸੱਤ ਕਬੂਤਰਾਂ ਦੇ ਵਿੱਚ ਵੀਰੇ ਸਾਂਝੀ ਹੋਈ ਆ, ਜਿਹੜੇ ਬਹੁਤ ਵੀ ਵਧੀਆ ਉੱਡੇ ਨੇ। ਸੱਤ ਵਜੇ ਐਨ ਪੂਰੇ ਵਧੀਆ ਐਨ ਸਾਫ ਸੁਥਰੇ ਕਬੂਤਰ ਉੱਡ ਕੇ ਬਹੁਤ ਵਧੀਆ ਇਹਨਾਂ ਨੇ ਬਾਜੀ ਨੂੰ ਬਿੱਲ ਕੀਤਾ ਇਹਨਾਂ ਨੇ ਵੀਰੇ, ਸੱਤਾਂ ਕਬੂਤਰਾਂ ਨੇ।
ਓਕੇ, ਫਿਰ ਹੁਣ ਮੋਟਰਸਾਈਕਲ ਦਾ?
ਮੋਟਰਸਾਈਕਲ ਦਾ ਵੀਰੇ ਹੁਣ ਇਹ ਕਲੱਬ ਕੰਨੀ ਫੈਸਲਾ ਲਿਆ ਗਿਆ ਸੀਗਾ ਜੇ ਪੰਜ ਕਬੂਤਰ ਸੱਤ ਵਜੇ ਦਾ ਟਾਈਮ ਪੂਰਾ ਕਰਦੇ ਨੇ, ਫਿਰ ਸਾਢੇ ਸੱਤ ਵਜੇ ਦਾ ਟਾਈਮ ਹੋਊਗਾ, ਫਿਰ ਮੋਟਰਸਾਈਕਲ ਤੇ ਉੱਡਣਗੇ। ਹੁਣ ਇਹ ਮੋਟਰਸਾਈਕਲ ਦਾ ਅੱਗੇ ਦੇਖਿਆ ਜਾਊ ਵੀਰੇ, ਮੋਟਰਸਾਈਕਲ ਦਾ ਨਹੀਂ, ਇੱਥੇ ਕੱਪਾਂ ਦੀਆਂ ਪਰਚੀਆਂ ਪੈਣਗੀਆਂ। ਇੱਥੇ ਛੇ ਕਬੂ ਇੱਕ ਕਬੂਤਰ ਦੀ ਵਜ੍ਹਾ ਨਾਲ ਹੀ ਮੋਟਰਸਾਈਕਲ ਨਾਂ ਦਿੱਤਾ ਗਿਆ ਇਹ।
ਓਕੇ ਜੀ, ਬਾਕੀ ਹੁਣ ਆਪਾਂ ਦਿਖਾਉਂਦੇ ਆ ਨਾਮ ਬਣਦੇ ਆ ਥੱਲੇ ਜਾ ਕੇ ਤੇ ਕਿਹਨੂੰ ਨਿਕਲਦਾ ਪਹਿਲਾ ਨਾਮ, ਦੂਜਾ ਨਾਮ।
ਇੱਕ ਚੱਕ ਲਾ ਪੁੱਤ। ਡਾਕਟਰ ਸੱਦੋਪੁਰ ਵੀਰੇ, ਇਹਨੂੰ ਪਹਿਲਾ ਕੱਪ ਆ, ਠੀਕ ਆ। ਗੋਗਾ ਕੰਗਣ ਵਾਲਾ ਆ ਫੜ ਕਾਲੇ ਦੋ ਕੱਪ ਹੋਰ ਹੈਗਾ ਜੀ। ਮੋਟਰ ਦਾ ਕੱਪ ਕੱਪ ਕਹਿੰਦੇ ਤੀਜਾ ਕੱਪ ਦੇਖੋ ਵੀਰੇ, ਗੁਰਦੀਪ ਰੱਬੋਂ ਆ ਦੇਖ ਆ ਗੁਰਦੀਪ ਰੱਬੋਂ ਆ। ਬਾਕੀ ਦੇਖ ਲਓ ਵੀਰੇ।
ਫਜਲਾ ਕੁੱਪ ਜੀ ਸਾਂਝੀ ਦੇ ਵਿੱਚ ਆਏ ਨੇ ਜੀ, ਫਜਲਾ ਕੁੱਪ। ਗੋਗਾ ਕੰਗਣ ਵਾਲੀ, ਇਹਨਾਂ ਦਾ ਨਾਮ ਕੀ ਹੈ ਜੀ? ਦੇਖਿਓ ਇੱਧਰ, ਫਤਿਹ ਕੈਨੇਡਾ, ਫਤਿਹ ਕੈਨੇਡਾ ਜੀ, ਫਤਿਹ ਕੈਨੇਡਾ। ਲਓ ਜੀ, ਫਤਿਹ ਕੈਨੇਡਾ ਨੂੰ ਦਿੱਤਾ ਜਾ ਰਿਹਾ, ਸਾਂਝੀ ਦੇ ਵਿੱਚ ਸੀਗਾ ਜੀ। ਹਰਜੀਤ ਚੌਕਾ, ਇਹ ਵੀ ਸਾਂਝੀ ਦੇ ਵਿੱਚ ਸੀ ਜੀ। ਠੀਕ ਹੈ ਜੀ। ਇਹ ਨੇ ਜੀ ਸੱਦੋਪੁਰ ਵਾਲਿਆਂ ਨਾਲ ਇਹਨਾਂ ਦਾ ਕੱਪ ਵੀ ਆ। ਇਹ ਹੈਗਾ ਜੀ ਗੁਰਦੀਪ ਰੱਬੋਂ ਵਾਲਿਆਂ ਦਾ, ਗੁਰਦੀਪ ਰੱਬੋਂ। ਇਹ ਜੀ ਦੂਜਾ ਨਾਮ ਵਾਲੇ ਗੋਗਾ ਕੰਗਣ ਵਾਲੀ। ਠੀਕ ਹੈ।
ਵੀਰੇ ਪਹਿਲੇ ਨੰਬਰ ਵਾਲਾ ਕੱਪ ਨਿਕਲਿਆ
ਡਾਕਟਰ ਸੱਦੋਪੁਰ ਪਹਿਲੇ ਨੰਬਰ ਵਾਲਾ ਕੱਪ ਆ ਜੀ, ਡਾਕਟਰ ਸੱਦੋਪੁਰ।
ਹੋ ਗਿਆ ਜੀ।
ਠੀਕ ਹੈ ਜੀ।